ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਅੱਜ ਲੁਧਿਆਣਾ ਦੇ ਇੱਕ ਨਿੱਜੀ ਹੋਟਲ ਵਿਖੇ ਵਪਾਰੀਆਂ ਨਾਲ ਮੀਟਿੰਗ ਕੀਤੀ ਗਈ ਅਤੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਜਾਣਿਆ। ਇਸ ਦੌਰਾਨ ਸੂਬੇ ਦੀ ਕਾਨੂੰਨ ਵਿਵਸਥਾ ਸਣੇ ਗਿੱਧ ਨਾਲ ਸੰਬੰਧਿਤ ਵਪਾਰੀਆਂ ਦੇ ਮੁੱਦੇ ਵੀ ਚਰਚਾ ਦੇ ਵਿਸ਼ੇ ਬਣੇ। ਕਾਨੂੰਨ ਅਤੇ ਵਿਵਸਥਾ ਕਾਨੂੰਨ ਅਤੇ ਵਿਵਸਥਾ ਤੇ ਵੀ ਸੂਬਾ ਸਰਕਾਰ ਨੂੰ ਘੇਰਿਆ। ਕਿਸਾਨਾਂ ਦੀਆਂ ਸਮੱਸਿਆ ਨੂੰ ਸੁਲਝਾਉਣ ਦਾ ਵੀ ਕੀਤਾ ਦਾਅਵਾ। ਇੰਡਸਟਰੀ ਦੀ ਸਮੱਸਿਆ ਨੂੰ ਵੀ ਸੁਲਝਾਉਣ ਦੀ ਕੀਤੀ ਗਈ ਗੱਲ।
ਗੇਜਾ ਰਾਮ ਜੀ ਵੱਲੋਂ, ਕਿਉਂਕਿ ਅਸੀਂ ਦੋਨੋਂ ਲੁਧਿਆਣੇ ਤੋਂ ਜ਼ਿਲ੍ਹੇ ਤੋਂ ਕੈਂਡੀਡੇਟ, ਅਸੀਂ ਇਲੈਕਸ਼ਨ ਲੜੀ ਆ ਬੀਜੇਪੀ ਵੱਲੋਂ, ਤੇ ਅਸੀਂ ਸਾਡੇ ਪ੍ਰਧਾਨ ਜੀ ਵੱਲੋਂ ਤੇ ਮਾਨ ਸਾਹਿਬ ਵੱਲੋਂ ਸੁਨੀਲ ਮਹਿਰਾ ਜੀ ਦਾ, ਪਵਨ ਜੀ ਦਾ, ਪ੍ਰਵੀਨ ਜੀ ਦਾ, ਸਾਰਿਆਂ ਦਾ, ਕਿਉਂਕਿ ਸਾਰੇ ਪੰਜਾਬ ਦਾ ਵਪਾਰ ਮੰਡਲ ਆ ਜਿਹੜਾ, ਉਹਦੇ ਵੱਲੋਂ ਮੀਟਿੰਗ ਆ ਜਿਹੜੀ ਇਹ ਅਰੇਂਜ ਕੀਤੀ ਗਈ ਸੀ। ਤੇ ਵੱਖ-ਵੱਖ, ਕਿਉਂਕਿ ਬਜਟ ਆ ਰਿਹਾ ਅੱਗੇ, ਉਹਦੇ ਲਈ ਵੱਖ-ਵੱਖ ਗੱਲਾਂ ਇਹ ਜਿਹੜੀਆਂ ਉਹ ਵੀ ਕੀਤੀਆਂ। ਤੇ ਇੱਕ ਤਰ੍ਹਾਂ ਦਾ ਇਹ ਧੰਨਵਾਦੀ ਜਿਹੜੀ ਇਹ ਵੀ ਦੌਰਾ ਸੀ ਵੀ ਸਾਰੇ ਵਪਾਰੀਆਂ ਨੇ ਬਹੁਤ ਬੜੀ ਮਦਦ ਆ ਜਿਹੜੀ ਉਹ ਬੀਜੇਪੀ ਦੀ ਕੀਤੀ, ਤੇ ਬੀਜੇਪੀ ਦੀ ਇਹਨਾਂ ਦੇ ਕਰਕੇ ਇਹ ਸਰਕਾਰ ਬਣੀ ਆ, ਇਹ ਸਿਹਰਾ ਇਹਨਾਂ ਦੇ ਸਿਰ ਤੇ ਜਾਂਦਾ ਏ। ਅਸੀਂ ਦੋਨੋਂ ਕੈਂਡੀਡੇਟ, ਕਿਉਂਕਿ ਲੁਧਿਆਣੇ 'ਚ ਸਾਡੇ ਏਰੀਏ ਪੈਂਦੇ ਆ, ਅਸੀਂ ਸਾਰੇ ਹੀ ਖਾਸ ਤੌਰ ਤੇ ਸੁਨੀਲ ਮਹਿਰਾ ਜੀ ਜਿਹੜੇ ਥੰਮ ਨੇ, ਜਿਵੇਂ ਕਹੀਏ ਪਿੱਲਰ ਨੇ ਜਿਵੇਂ ਬੀਜੇਪੀ ਦੇ ਲੁਧਿਆਣੇ 'ਚ ਖੜਾ ਕਰਨ ਲਈ, ਅੱਜ ਅਸੀਂ ਤਿੰਨ ਤਿੰਨ ਲੱਖ ਵੋਟ ਲੈ ਗਏ। ਕਿੱਥੇ ਸ਼ੁਰੂਆਤ ਜਿਹੜੀ ਆ ਉਹ ਅੱਜ ਜੇ ਤੀਹ ਸਾਲ ਪਿੱਛੇ ਦੇਖੀਏ ਤਾਂ ਵੋਟ ਸਾਡੀ ਹਜ਼ਾਰਾਂ 'ਚ ਸੀ। ਅੱਜ ਅਸੀਂ ਮੋਦੀ ਸਾਹਿਬ ਦੀ ਰਹਿਨਮਾਈ 'ਚ ਤੇ ਇਹ ਇਹਨਾਂ ਦੇ ਲੁਧਿਆਣੇ 'ਚ ਇਹੋ ਜਿਹੇ ਥੰਮ ਦੀ ਥੰਮਾਂ ਦੀ ਰਹਿਨਮਾਈ 'ਚ ਅੱਜ ਅਸੀਂ ਤਿੰਨ ਲੱਖ ਤੋਂ ਉੱਤੇ ਵੋਟ ਲੈ ਗਏ। ਇੱਧਰ ਗੇਜਾ ਰਾਮ ਜੀ ਬੈਠੇ, ਇੱਕ ਵਿਧਾਨ ਸਭਾ 'ਚ ਸਾਹਨੇਵਾਲ ਚਾਲੀ ਹਜ਼ਾਰ ਤੋਂ ਉੱਤੇ ਵੋਟ ਪਈ ਆ। ਇਹ ਦੇਖੋ ਤਾਂ ਸਹੀ ਨਾ ਵੀ ਕਿੱਡੀ ਵੱਡੀ ਸ਼ਾਨਦਾਰ ਸਾਡੀ ਜਿਹੜੀ ਪਰਫਾਰਮੈਂਸ ਆ, ਜਿੱਤ ਆ। ਤੇ ਇਸ ਕਰਕੇ ਇਹਦੀ ਮੁਬਾਰਕ ਵਧਾਈ ਵੀ ਅੱਗੇ ਵੀ ਸਾਡੇ ਸਿਰ ਤੇ ਇਸੇ ਤਰੀਕੇ ਦਾ ਆਸ਼ੀਰਵਾਦ ਦਾ ਹੱਥ ਰਹੇ ਇਹਨਾਂ ਦਾ। ਇਹ ਅੱਜ ਇੱਕ ਜਿਹੜੀ ਆ ਉਹ ਮਿਲਣੀ, ਇੱਥੇ ਇੱਕ ਲੰਚ ਦਾ ਪ੍ਰੋਗਰਾਮ ਵੀ ਰੱਖਿਆ ਸੀ ਤੇ ਸਾਰਿਆਂ ਨੇ ਆਪਸ ਵਿੱਚ ਵਿਚਾਰ ਵਟਾਂਦਰਾ ਹੋਇਆ ਤੇ ਆਪਣੀਆਂ ਸਮੱਸਿਆਵਾਂ ਦੀ ਵੀ ਗੱਲ ਜ਼ਿਕਰ ਕੀਤਾ ਵੀ ਕੀ ਕੀ ਲੁਧਿਆਣੇ 'ਚ ਹੋਣਾ ਚਾਹੀਦਾ, ਸੈਂਟਰ ਸਰਕਾਰ ਤੋਂ ਕੀ ਹੋਣਾ ਚਾਹੀਦਾ, ਸੂਬਾ ਸਰਕਾਰ ਤੋਂ ਕੀ ਹੋਣਾ ਚਾਹੀਦਾ। ਬਹੁਤ ਬਹੁਤ ਇਹ ਡਿਸਕਸ਼ਨ ਚੰਗੀ ਰਹੀ ਹੈ।
ਬਿੱਟੂ ਜੀ, ਇਹ ਕਿਤੇ ਨਾ ਕਿਤੇ ਇੰਡਸਟਰੀ ਦਾ ਜਿਹੜਾ ਪਲਾਨ ਚੱਲ ਰਿਹਾ ਵਾ, ਕਿਉਂਕਿ ਅਹ, ਇੱਥੋਂ ਅਹ, ਜਾ ਰਹੀ ਹੈ ਇੰਡਸਟਰੀ ਪੰਜਾਬ ਦੇ ਵਿੱਚੋਂ, ਇਹਦੇ ਪਿੱਛੇ ਰੀਜ਼ਨ ਤੁਸੀਂ ਕੀ ਮੰਨਦੇ ਹੋ?
ਨਹੀਂ, ਇਹ ਤਾਂ ਇਹ ਤਾਂ ਸੱਚ ਗੱਲ ਆ, ਇਹ ਇਹ ਤਾਂ ਸਾਡੇ ਮੂਹਰੇ ਹੀ ਪ੍ਰਤੱਖ ਆ ਵੀ ਕਿਸ ਤਰੀਕੇ ਨਾਲ। ਪਰ ਉਹ ਸਾਰੇ ਹੀ ਚੀਫ ਮਿਨਿਸਟਰ ਜਿੱਥੇ ਜਿੱਥੇ ਵੀ ਜਾ ਰਹੇ ਸੀ, ਉਹ ਸਾਰੇ ਹੀ ਚੀਫ ਮਿਨਿਸਟਰ ਲੁਧਿਆਣੇ ਆਏ ਤੇ ਸਭ ਨੂੰ ਭਰੋਸਾ ਦਵਾ ਕੇ ਗਏ, ਚਾਹੇ ਯੂਪੀ ਦੀ ਗੱਲ ਕਰੀਏ, ਚਾਹੇ ਰਾਜਸਥਾਨ ਦੀ ਗੱਲ ਕਰੀਏ, ਚਾਹੇ ਉੱਤਰਾਖੰਡ ਦੀ ਗੱਲ ਕਰੀਏ, ਚਾਹੇ ਮੱਧਿਆ ਪ੍ਰਦੇਸ਼ ਦੀ ਗੱਲ ਕਰੀਏ, ਉਹ ਸਾਰੇ ਹੀ ਭਰੋਸਾ ਦਵਾ ਕੇ ਗਏ ਨੇ ਵੀ ਤੁਸੀਂ ਤਕੜੇ ਹੋ ਕੇ ਪੰਜਾਬ 'ਚ ਕੰਮ ਕਰੋ, ਜੋ ਵੀ ਤੁਹਾਡੀ ਮਦਦ ਹੋਊਗੀ ਅਸੀਂ ਕਰਾਂਗੇ। ਤੇ ਦੂਜਾ ਸਾਡੇ ਫਾਈਨਾਂਸ ਮਿਨਿਸਟਰ ਉਰੇ ਆ ਕੇ ਕੱਲੀ ਕੱਲੀ ਗੱਲ ਸੁਣ ਕੇ ਗਏ, ਦਿੱਕਤਾਂ ਹੁਣ ਜਿਹੜਾ ਉਹ ਬਜਟ ਦੇ ਵਿੱਚ ਆ ਉਹ ਦਿੱਕਤਾਂ ਦੂਰ ਵੀ ਹੋਣਗੀਆਂ ਤੇ ਅੱਗੇ ਅਸੀਂ ਪੈਕੇਜ ਕੀ ਆਵੇ, ਸਭ ਤੋਂ ਵੱਡੀ ਗੱਲ ਆ ਵੀ ਪੰਜਾਬ ਬਹੁਤ ਪਿੱਛੇ ਪੈ ਗਿਆ, ਇਹਨੂੰ ਸਪੈਸ਼ਲ ਪੈਕੇਜ ਦੀ ਲੋੜ ਆ, ਉਹਦੇ ਵੱਲ ਵੀ ਅਸੀਂ ਕਦਮ ਵਧਾਵਾਂਗੇ।
ਇੰਡਸਟਰੀ ਕਹਿ ਰਹੀ ਹੈ ਇੰਡਸਟਰੀ ਕਹਿ ਰਹੀ ਹੈ ਕਿਸਾਨਾਂ ਦਾ ਬੜਾ ਬੜਾ ਰੋਲ ਹੈ ਸਰ, ਕਿਸਾਨਾਂ ਦਾ ਬੜਾ ਰੋਲ ਹੈ ਔਰ ਕਿਸਾਨਾਂ ਦੀ ਵਜ੍ਹਾ ਕਰਕੇ ਇੰਡਸਟਰੀ ਬੜਾ ਨੁਕਸਾਨ ਕਰ ਰਹੀ ਹੈ, ਨੁਕਸਾਨ ਹੋ ਰਿਹਾ
ਬਿੱਟੂ ਜੀ, ਬਿੱਟੂ ਜੀ, ਇੱਕ ਬਿੱਟੂ ਜੀ, ਲਾਡੋਵਾਲ ਟੋਲ, ਤੁਸੀਂ ਉਹਨਾਂ ਦਾ ਸਪੋਰਟ ਕਰਦੇ ਹੋ? ਤੁਸੀਂ ਉਹਨਾਂ ਦਾ, ਕਿਸਾਨਾਂ ਦਾ ਸਪੋਰਟ ਕਰਦੇ ਹੋ?
ਨਹੀਂ, ਮੈਂ ਐਜ਼ ਏ ਇੱਕ ਸੈਂਟਰ ਦਾ ਵਜ਼ੀਰ ਹੋ ਕੇ ਮੈਂ ਕੋਈ ਵੀ ਜਿਹੜਾ ਕਾਨੂੰਨ ਦੇ ਦਾਇਰੇ 'ਚ ਗੱਲ ਹੋਏਗੀ, ਮੈਂ ਉਹਦੇ ਉੱਤੇ ਹੀ ਗੱਲ ਕਰ ਸਕਦਾ।
ਜੀ ਜੀ। ਨਹੀਂ, ਉਹ ਟੋਲ ਪਲਾਜ਼ਾ ਖਤਮ ਹੋ ਚੁੱਕਾ ਹੈ, ਉਸ ਤੋਂ ਬਾਅਦ ਵੀ ਜਨਤਾ ਦੀ ਜੇਬ ਕੱਟੀ ਜਾ ਰਹੀ ਹੈ।
ਸਰ। ਕਿਸਾਨਾਂ ਦੀ ਵਜ੍ਹਾ ਕਰਕੇ
ਤੁਸੀਂ ਹਮੇਸ਼ਾ ਟੋਲ ਪਲਾਜ਼ਾ ਤੇ ਆਵਾਜ਼ ਚੱਕਦੇ ਰਹੋ, ਇਸ ਵਾਰ ਤੁਹਾਡੀ ਆਵਾਜ਼ ਖਾਮੋਸ਼ ਹੈ।
ਨਹੀਂ, ਜਿਹੜੀ ਵੀ ਕਾਨੂੰਨ ਦੀ ਜਿਹੜੀ ਵੀ ਕਾਨੂੰਨ ਦੇ ਦਾਇਰੇ 'ਚ ਜਿਹੜੀ ਗੱਲ ਹੋਏਗੀ, ਉਹ ਹੰਡਰਡ ਪਰਸੈਂਟ ਜਿਹੜੀ ਆ ਉੱਥੇ ਲਾਗੂ ਹੋਏਗੀ।
ਸਰ, ਕਿਸਾਨਾਂ ਦੀ ਵਜ੍ਹਾ ਕਰਕੇ ਇੰਡਸਟਰੀ ਦਾ ਬਹੁਤ ਨੁਕਸਾਨ ਹੋ ਰਿਹਾ ਵਾ। ਇਹ ਜਿਹੜੇ ਐਕਸਪੋਰਟ ਦੇ ਆਰਡਰ ਹੈ, ਉਹ ਵੀ ਕੈਂਸਲ ਹੋਣੇ ਸ਼ੁਰੂ ਹੋ ਚੁੱਕੇ ਹੈ, ਕਰੋੜਾਂ ਦਾ ਨੁਕਸਾਨ ਹੋ ਰਿਹਾ। ਇਹਦੇ ਪਿੱਛੇ ਕਿਸ ਤਰੀਕੇ ਨਾਲ ਕੰਮ ਕੀਤਾ ਜਾ ਸਕਦਾ?
ਦੇਖੋ, ਅਸੀਂ ਬੜੀ ਛੇਤੀ ਜਿਹੜੇ ਸਾਡੇ ਮੰਤਰੀ ਜੀ ਸ਼ਿਵਰਾਜ ਚੌਹਾਨ ਬਣੇ ਨੇ ਤੇ ਉਹਨਾਂ ਨਾਲ ਡਾਇਲੌਗ ਜਿਹੜਾ ਏ ਉਹ ਜਲਦੀ ਤੋਂ ਜਲਦੀ ਪੰਜਾਬ ਦੇ ਜਥੇਬੰਦੀਆਂ ਨਾਲ ਸ਼ੁਰੂ ਹੋਏਗਾ ਤੇ ਇਹ ਗੱਲ ਜਲਦੀ ਤੋਂ ਜਲਦੀ ਅਸੀਂ ਇਹਨੂੰ ਕਿਵੇਂ ਆਪਸ ਵਿੱਚ ਇਕੱਠਾ ਕੀਤਾ ਜਾ ਸਕਦਾ, ਇਹਨੂੰ ਨੇੜੇ ਲਾਇਆ ਜਾ ਸਕਦਾ, ਇਹ ਗੱਲ ਅਸੀਂ ਲੀਡਰਸ਼ਿਪ ਨਾਲ ਕੀਤੀ ਆ ਤੇ ਕੁਝ ਦਿਨਾਂ 'ਚ ਹੀ ਇਹ ਗੱਲ ਜਿਹੜੀ ਆ ਸ਼ੁਰੂ ਹੋ ਜਾਏ।
ਸਰ, ਕਿਸਾਨ ਜਥੇਬੰਦੀਆਂ ਕਹਿ ਰਹੇ ਨੇ ਅੱਜ ਤੁਸੀਂ ਉਹਨਾਂ ਦਾ ਅਟੈਕ ਕਰਵਾਇਆ ਸਰ, ਉਹਨਾਂ ਦੇ ਮੋਰਚੇ ਉੱਤੇ ਅਟੈਕ ਕਰਵਾਇਆ।
ਤੇ ਕਿਸਾਨਾਂ ਦਾ ਇਹ ਵੀ ਕਹਿਣਾ ਜੀ, ਅਗਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੀਹ ਤਰੀਕ ਤੱਕ ਤੇ ਪੱਕੇ ਤੌਰ ਤੇ ਜਿਹੜੇ ਤਾਲੇ ਆ ਉਹ ਲਗਾਏ ਜਾਣਗੇ।
ਹੈ ਜੀ,
ਕਿਸਾਨਾਂ ਦਾ ਇਹ ਕਹਿਣਾ ਕਿ ਤੀਹ ਤਰੀਕ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਲਾਡੋਵਾਲ ਟੋਲ ਪਲਾਜ਼ਾ ਪੱਕੇ ਤੌਰ ਤੇ ਤਾਲੇ ਲਾਏ ਜਾਣਗੇ।
ਤੇ ਤਾਲੇ ਲਾਏ ਜਾਣਗੇ ਜੀ।
ਇਹਦੇ ਬਾਰੇ ਤੁਹਾਡੇ ਕਹਿਣਾ ਜੀ?
ਉਹ ਤਾਂ ਉਹ ਤਾਂ ਸਭ ਦਾ ਅਧਿਕਾਰ ਆ ਜੀ, ਕੋਈ ਵੀ ਕੁਝ ਕਹਿ ਸਕਦਾ, ਕਰ ਸਕਦਾ ਹੈ ਜੀ।
ਜੀ।
ਸਰ, ਸ਼ੰਭੂ ਬਾਰਡਰ ਦੇ ਉੱਤੇ ਅੱਜ ਕਿਸਾਨ ਮੋਰਚੇ ਦੇ ਉੱਤੇ ਅਟੈਕ ਹੋਇਆ ਵਾ। ਉਹਨਾਂ ਦਾ ਕਹਿਣਾ ਵਾ ਕਿ ਬੀਜੇਪੀ ਨੇ ਕਰਵਾਇਆ ਵਾ, ਬੀਜੇਪੀ ਦੇ ਕਾਰਜਕਰਤਾ ਜਾਂ ਬੀਜੇਪੀ ਦੇ ਵੱਲੋਂ ਹੀ ਇਹ ਸਾਡੇ ਮੋਰਚੇ ਉੱਤੇ ਹਮਲਾ ਕਰਵਾਇਆ ਗਿਆ ਵਾ।
ਕਿੱਥੇ ਹੋ ਗਿਆ ਹਮਲਾ?
ਸ਼ੰਭੂ ਬਾਰਡਰ ਤੇ।
ਸ਼ੰਭੂ ਬਾਰਡਰ ਤੇ ਜਿਹੜਾ ਉਹਨਾਂ ਦਾ ਮੋਰਚਾ ਲੱਗਿਆ ਹੈ।
ਮੈਂ ਇਹਦੇ ਬਾਰੇ ਜ਼ਰੂਰ, ਅਸੀਂ ਤਾਂ ਉਰੇ ਤੁਹਾਡੇ ਮੂਹਰੇ ਬੈਠੇ ਹਾਂ, ਇਸ ਬਾਰੇ ਕੋਈ ਜਾਣਕਾਰੀ ਨਹੀਂ ਗੀ, ਪਰ ਇਹ ਜ਼ਰੂਰ ਇਦੋਂ ਬਾਅਦ ਜਾਣਕਾਰੀ ਪ੍ਰਾਪਤ ਕਰਾਂਗੇ ਵੀ ਕੀ ਹੋਇਆ।
ਬਿੱਟੂ ਜੀ, ਤੁਹਾਨੂੰ ਸ਼ਹਿਰੀ ਵੋਟਰਾਂ ਨੇ ਬਹੁਤ ਸਮਰਥਨ ਦਿੱਤਾ। ਜੇ ਗੱਲਬਾਤ ਕਰੀਏ ਤਾਂ ਸ਼ਹਿਰ ਦੇ ਵਿੱਚ ਇੱਕ ਤਰ੍ਹਾਂ ਦੀ ਲਗਭਗ ਬੀਜੇਪੀ ਜਿੱਤੀ ਵੀ ਹੈਗੀ ਹੈ, ਪਰ ਜਦ ਦੀ ਤੁਸੀਂ ਇਹ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਦੀ ਗੱਲ ਕੀਤੀ ਹੈ, ਉਸ ਤੋਂ ਬਾਅਦ ਸ਼ਹਿਰੀ ਵੋਟਰ ਤੁਹਾਡੇ ਤੋਂ ਬਹੁਤ ਜ਼ਿਆਦਾ ਨਾਰਾਜ਼ ਹੈ। ਈਵਨ ਕਈ ਦਬੀ ਜ਼ਬਾਨ ਤੋਂ ਇਹ ਵੀ ਕਹਿ ਰਹੇ ਕਿ ਬਿੱਟੂ ਜੀ ਦੀ ਇਹ ਸਟੇਟਮੈਂਟ ਆਉਣ ਤੋਂ ਬਾਅਦ ਅਸੀਂ ਅਗਲੀ ਪੰਜਾਬ ਦੇ ਵਿੱਚ ਅਗਲੀ ਕੋਈ ਪ੍ਰਾਪਰਟੀ ਨਹੀਂ ਖਰੀਦਾਂਗੇ।
ਮੈਂ ਇਹ ਸਾਰੀਆਂ ਗੱਲਾਂ ਜਿਹੜੀਆਂ ਖਤਮ ਕਰਨ ਲਈ ਇਹ ਕੋਸ਼ਿਸ਼ ਕਰ ਰਿਹਾ ਵੀ ਕਿਸੇ ਮੇਰੇ ਹਿੰਦੂ ਭਰਾ ਨੂੰ ਕਿਸੇ ਚੀਜ਼ ਦਾ, ਉਹਨਾਂ ਨੂੰ ਕਦੇ ਵੀ ਕਿਸੇ ਚੀਜ਼ ਦਾ ਡਰ, ਕਿਸੇ ਚੀਜ਼ ਦਾ ਭਾਉ ਬਿਲਕੁਲ ਨਾ ਰਵੇ, ਭੈ ਨਾ ਰਵੇ। ਤੇ ਮੈਂ ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਅਮਨ ਸ਼ਾਂਤੀ ਵਾਲੀਆਂ ਉਹ ਖਤਮ ਕਰੂੰਗਾ। ਤੇ ਇੱਕ ਕਿਉਂਕਿ ਅੰਮ੍ਰਿਤਪਾਲ ਦੀ ਜੇ ਗੱਲ ਕਰੀਏ ਤਾਂ ਉਹ ਖਡੂਰ ਸਾਹਿਬ ਤੋਂ ਇਸ ਵੇਲੇ ਲੋਕਾਂ ਨੇ, ਆਵਾਮ ਨੇ, ਪੰਜਾਬ ਨੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਚੁਣਿਆ ਹੈ ਤੇ ਇਸ ਕਰਕੇ ਮੇਰਾ ਡਿਊਟੀ ਆ ਐਜ਼ ਏ ਪੰਜਾਬ ਦਾ ਇੱਕ ਨਾਗਰਿਕ ਹੋਣ ਨਾਤੇ ਵੀ ਮੈਂ ਕਿਸ ਤਰੀਕੇ ਨਾਲ ਹਿੰਦੂ, ਸਿੱਖ, ਮੁਸਲਿਮ, ਈਸਾਈ ਸਭ ਦੇ ਵਿੱਚ ਇੱਕ ਜੱਫੀਆਂ ਪਾ ਕੇ ਇੱਕ ਏਕਤਾ ਬਰਕਰਾਰ ਰੱਖਾਂ, ਇਹ ਮੇਰਾ ਕੰਮ ਆ। ਮੇਰਾ ਕੰਮ ਇਸ ਵੇਲੇ ਇਹ ਡਿਊਟੀ ਨਹੀਂ ਗੀ। ਜਦੋਂ ਪੰਜਾਬ ਦੇ ਵੱਲੋਂ ਜਾਂ ਮੈਂ ਦੇਸ਼ ਦਾ ਇੱਕ ਮੰਤਰੀ ਆ ਤੇ ਮੇਰਾ ਫਰਜ਼ ਆ ਵੀ ਮੈਂ ਏਕਤਾ ਨੂੰ ਬਹਾਲ ਰੱਖਾਂ ਤੇ ਪੰਜਾਬ 'ਚ ਅਮਨ ਸ਼ਾਂਤੀ ਜਿਹੜੀ ਉਹ ਬਹਾਲ ਰਹੇ। ਮੇਰਾ ਰੋਲ ਉਹ ਹੁਣ ਅਲੱਗ ਰੋਲ ਆ, ਉਹ ਜ਼ਿੰਮੇਵਾਰੀ ਮੈਨੂੰ ਅਹਿਸਾਸ ਵੀ ਆ ਤੇ ਉਹ ਮੈਂ ਜ਼ਿੰਮੇਵਾਰੀ ਨਿਭਾਊਂਗਾ ਤੇ ਨਿਭਾਉਂਦਾ ਰਹੂੰਗਾ।
ਸਰ, ਜਿਮਨੀ ਚੋਣ ਨੂੰ ਲੈ ਕੇ ਕੀ ਕਹਿਣਾ?
ਤੇ ਬੰਦੀ ਸਿੱਖਾਂ ਦੀ ਰਿਹਾਈ ਹੋਏਗੀ ਜਾਂ ਸਿਰਫ ਮੁੱਦਾ ਹੀ ਚੱਕਿਆ ਜਾਏਗਾ?
ਨਹੀਂ, ਮੈਂ ਇਹ 'ਚ ਕੁਛ ਨਹੀਂ ਕਿਹਾ, ਮੈਂ ਤਾਂ ਕਾਨੂੰਨ ਦੀ ਗੱਲ ਕੀਤੀ ਆ, ਮੈਂ ਤਾਂ ਆਪਣੇ ਪਰਿਵਾਰ ਦੀ ਗੱਲ ਕੀਤੀ ਸੀ, ਆਪਣੀ ਗੱਲ ਕੀਤੀ ਸੀ।
ਸਰ ਜਿਮਨੀ ਸਰ ਜਿਮਨੀ ਚੋਣ ਨੂੰ ਲੈ ਕੇ ਕੀ ਕਹਿਣਾ? ਕਿਉਂਕਿ ਮਾਨਵਿੰਦਰ ਕੰਗ ਕਹਿ ਰਹੇ ਨੇ ਕਿ ਪਲਟੂ ਜਿਹੜੇ ਹੈਗੇ ਨੇ ਜਾਂ ਜਿਹੜੇ ਪਾਰਟੀਆਂ ਬਦਲ।
ਬਈ ਆਹ ਬੜਾ ਇੰਪੋਰਟੈਂਟ ਸਵਾਲ ਆ, ਇਹ ਹਰ ਚੈਨਲ ਤੇ ਜਾਣਾ ਚਾਹੀਦਾ। ਇਹਦੇ ਵਿੱਚ ਇਹ ਐਡਾ ਤਮਾਸ਼ਾ ਬਣ ਗਿਆ। ਅੱਜ ਦੋ ਗੱਲਾਂ ਮੇਰੀਆਂ ਬੜੀਆਂ ਧਿਆਨ ਨਾਲ ਸੁਣਨ ਵਾਲੀਆਂ ਏ। ਇੱਕ, ਮੁੱਖ ਮੰਤਰੀ ਪੰਜਾਬ ਨੇ ਦਸ ਹਜ਼ਾਰ ਬੰਦੇ ਪੁਲਿਸ ਦੀ ਬਦਲੀ ਕਰਤੀ, ਇਹ ਕਹਿ ਕੇ ਕਰਤੀ ਵੀ ਇਹ ਨੈਕਸਸ ਆ ਪੁਲਿਸ ਤੇ ਨਸ਼ੇ ਦੇ ਵਪਾਰੀਆਂ 'ਚ, ਅਸੀਂ ਇਹ ਬਦਲ ਰਹੇ ਹਾਂ। ਦੂਜੇ ਪਾਸੇ ਮੈਨੂੰ ਲੱਗਦਾ ਇਹ ਬਹੁਤ ਡੀਜੀਪੀ ਸਾਹਿਬ ਸਾਡੇ ਗੌਰਵ ਯਾਦਵ ਜਿਹੜੇ ਬਹੁਤ ਚੰਗੇ ਡੀਜੀਪੀ, ਉਹਨਾਂ ਨੂੰ ਇਹ ਗੱਲ ਕਹਿਣੀ ਪਈ ਤੇ ਮੀਡੀਆ ਦੇ ਬਹੁਤ ਵੱਡੇ ਅਦਾਰੇ ਉਸ ਗੱਲ 'ਚ ਮੈਂ ਸਮਝਦਾ ਉਹ ਉਹਨਾਂ ਨਾਲ ਗੱਲਬਾਤ ਕਰ ਰਹੇ ਆ ਤੇ ਉਹਨਾਂ ਨੇ ਇਹ ਗੱਲ ਕਹੀ ਵੀ ਇਹ ਬਦਲੀਆਂ ਬਿਲਕੁਲ ਐਡਮਿਨਿਸਟ੍ਰੇਟਿਵ ਲੈਵਲ ਤੇ ਹੋਈਆਂ ਏ, ਇਹਦੇ ਪਿੱਛੇ ਕਿਉਂ ਕੀ ਆ? ਅੱਜ ਇੱਕ ਹਰ ਤੁਸੀਂ ਹਰ ਇੱਕ ਪੁਲਿਸ ਵਾਲੇ ਨੂੰ ਤੁਸੀਂ ਟਿੰਟਡ ਕਰਤਾ ਮੁੱਖ ਮੰਤਰੀ ਸਾਹਿਬ, ਤੁਸੀਂ ਹਰ ਨੂੰ ਕਹਿਤਾ। ਅੱਜ ਵਰਦੀ ਵਾਲਾ ਕਿਸੇ ਕੰਮ ਕੰਮ ਕਰਨ ਕਰਨ ਕਿਵੇਂ ਜਾਊਗਾ? ਇਹ ਇਹ ਪੰਜਾਬ ਪੁਲਿਸ ਸਾਡੀ ਟੈਰਰਿਜ਼ਮ ਨੂੰ ਖਤਮ ਕਰਨ ਵਾਲੀ ਸਭ ਤੋਂ ਬਹਾਦਰ ਪੁਲਿਸ ਆ, ਬਾਰਡਰ ਤੇ ਰਾਖੀ ਕਰਦੀ ਆ, ਤੇ ਤੁਸੀਂ ਹਰੇਕ ਨੂੰ ਟਿੰਟਡ ਕਰਤਾ। ਅੱਜ ਉਹ ਪੁਲਿਸ ਵਾਲਾ ਇੱਕ ਇੱਕ ਕਾਂਸਟੇਬਲ, ਇੱਕ ਹੌਲਦਾਰ, ਇੱਕ ਏਐਸਆਈ, ਇੱਕ ਸਿਪਾਹੀ, ਉਹ ਅੱਜ ਆਪਣੇ ਘਰ ਦੇ ਵਿੱਚ ਜਿਹੜੀ ਇਹ ਸ਼ਕਲ ਦਿਖਾਉਣ ਜੋਗਾ ਨਹੀਂ ਤੁਸੀਂ ਛੱਡਿਆ। ਜਦੋਂ ਤੁਸੀਂ ਕਹਿਤਾ ਉਹਨੂੰ ਇਹ ਇਹ ਨੈਕਸਸ ਆ, ਇਹ ਨਸ਼ੇ ਵਾਲਿਆਂ ਨਾਲ ਵੱਜਿਆ, ਉਹਨਾਂ ਉਹਨੂੰ ਬੱਚੇ ਪੁੱਛ ਰਹੇ ਆ ਵੀ ਕੀ ਪਾਪਾ ਤੁਸੀਂ ਨਸ਼ੇ ਵਾਲਿਆਂ ਨਾਲ ਰਲੇ ਹੋਏ ਹੋ, ਤੁਸੀਂ ਤਾਂ ਰਾਖੇ ਹੋ, ਤੁਸੀਂ ਤਾਂ ਵਰਦੀ 'ਚ, ਤੁਸੀਂ ਤਾਂ ਸਾਰਿਆਂ ਦੀ ਰੱਖਿਆ ਕਰਨੀ ਆ, ਤੇ ਤੁਹਾਡਾ ਮੁੱਖ ਮੰਤਰੀ ਜਿਹੜਾ ਹੋਮ ਮਿਨਿਸਟਰ ਉਹ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਨਸ਼ੇ ਨਾਲ ਰਲੇ ਹੋ। ਇਸ ਕਰਕੇ ਅੱਜ ਹਰੇਕ ਪੁਲਿਸ ਵਾਲੇ ਨੂੰ ਬਾਹਰ ਆਪਣਾ ਮੂੰਹ ਦਿਖਾਉਣਾ, ਬਾਹਰ ਆਪਣੀ ਨੌਕਰੀ ਕਰਨੀ ਜਿਹੜੀ ਔਖੀ ਹੋ ਰਹੀ ਆ, ਹਰ ਬੰਦਾ ਨੂੰ ਸ਼ੱਕ ਦੀ ਨਿਗਾਹ ਨਾਲ ਦੇਖ ਰਿਹਾ ਤੇ ਡੀਜੀਪੀ ਅੱਜ ਉਹਨਾਂ ਨੂੰ ਆਪਣੇ ਨੂੰ ਫੋਰਸ ਨੂੰ ਡਿਫੈਂਡ ਕਰਨਾ ਔਖਾ ਪਿਆ। ਦੂਜੇ ਪਾਸੇ ਉਦੋਂ ਬਾਅਦ ਅੱਜ ਇੱਕ ਬਿਆਨ ਆਉਂਦਾ ਏ, ਜਿਹੜੇ ਇਹਨਾਂ ਦੇ ਮੈਂਬਰ ਪਾਰਲੀਮੈਂਟ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ, ਕੰਗ ਸਾਹਿਬ ਇਹ ਕਹਿ ਰਹੇ ਆ ਵੀ ਅਸੀਂ ਇਹ ਅਫਸਰ ਜਿਹੜੇ ਸ਼ਾਹੀ ਆ, ਅਸੀਂ ਜਿਹੜੀਆਂ ਹਾਰੇ ਆ ਸੀਟਾਂ, ਉੱਥੇ ਸਾਡੀ ਅਫਸਰਾਂ ਨੇ ਮਦਦ ਨਹੀਂ ਕੀਤੀ। ਇਹਦਾ ਮਤਲਬ ਜਿੱਥੇ ਜਿੱਥੇ ਤੁਸੀਂ ਜਿੱਤੇ ਹੋ ਜਾਂ ਜਿੱਥੇ ਜਿੱਥੇ ਤੁਸੀਂ ਹਾਰੇ ਹੋ, ਤੁਸੀਂ ਚਾਹੁੰਦੇ ਸੀ ਵੀ ਸਾਨੂੰ ਅਫਸਰਾਂ ਦੀ ਮਦਦ ਮਿਲੇ, ਤੁਸੀਂ ਅਫਸਰ ਸ਼ਾਹੀ ਨੂੰ ਵਰਤਣਾ ਚਾਹੁੰਦੇ ਸੀ। ਉਹ ਤਾਂ ਸਾਫ਼ ਉਹਨੇ ਕਹਿਤਾ ਵੀ ਅੱਜ ਅਫਸਰ ਨੇ ਉਹ ਇਹਦੇ ਵਿੱਚ ਅਕਾਲੀ ਦਲ ਦੀ ਮਦਦ ਕਰਦੇ ਆ, ਕਾਂਗਰਸ ਦੀ ਮਦਦ ਕਰਦੇ ਆ, ਸਾਡੇ ਹੱਥ ਤਾਂ ਕੁਝ ਹੈ ਹੀ ਨਹੀਂ। ਇਹਦਾ ਮਤਲਬ ਤੁਸੀਂ ਪੋਲੀਟੀਕਲੀ ਅਫਸਰਾਂ ਨੂੰ ਵਰਤਣਾ ਚਾਹੁੰਦੇ ਹੋ। ਅੱਜ ਤੁਸੀਂ ਜਨਾਜ਼ਾ ਕੱਢ ਲਿਆ, ਆਪਣੀ ਆਪਣੀ ਅਕਲ ਦਾ ਜਨਾਜ਼ਾ ਕੱਢ ਲਿਆ। ਦੋ ਦਿਨ ਪਹਿਲਾਂ ਤੁਸੀਂ ਕੱਢਿਆ ਵੀ ਅੱਜ ਢਾਈ ਸਾਲ ਸਾਨੂੰ ਹੋ ਗਏ, ਹੁਣ ਸਾਡੇ ਕੋਲ ਨਸ਼ੇ ਦੇ ਸੁਝਾਅ ਦਿਓ, ਅਸੀਂ ਨਸ਼ਾ ਖਤਮ ਕਿਵੇਂ ਕਰੀਏ। ਢਾਈ ਸਾਲ ਬਾਅਦ ਉਹਨਾਂ ਨੂੰ ਇੰਨਾ ਹੀ ਪਤਾ ਲੱਗਿਆ ਵੀ ਹਜੇ ਅਸੀਂ ਸੁਝਾਅ ਲੈਣੇ ਆ।
ਤੇ ਢਾਈ ਸਾਲ ਤੱਕ ਉਹਨਾਂ ਨੂੰ ਕੀ ਪਤਾ ਲੱਗੂਗਾ ਹੋਰ? ਮੈਨੂੰ ਇਹ ਸਮਝਾਓ। ਐਡੀ ਬਚਕਾਨਾ ਹਰਕਤਾਂ, ਐਸੇ ਬਿਆਨ ਨੇ ਵੀ ਅਸੀਂ ਜੇ ਹਾਰੇ ਆ ਤਾਂ ਜੀ ਸਾਡੀ ਸਰਕਾਰ ਦੇ ਜਿਹੜੇ ਅਫਸਰਾਂ ਨੇ ਮਦਦ ਨਹੀਂ ਕੀਤੀ। ਇਹਦਾ ਮਤਲਬ ਤੁਹਾਡੇ ਹੁੰਦੇ ਸਰ ਜਿਹੜੇ ਅਫਸਰ ਨੇ ਉਹ ਦੂਜਿਆਂ ਦੀ ਮਦਦ ਕਰ ਰਹੇ ਆ। ਕੋਈ ਅਫਸਰ ਦਾ ਕੰਮ ਨਹੀਂਗਾ ਪੋਲੀਟੀਕਲ ਮਦਦ ਕਰਨਾ ਕਿਸੇ ਦਾ। ਉਹਨਾਂ ਦਾ ਸਿਰਫ ਕੰਮ ਇਹ ਆ ਵੀ ਲੋਕਾਂ ਦੇ ਲਈ ਉਹ ਜਿਹੜੇ ਵੀ ਕੰਮ ਨੇ ਉਹ ਕਰ ਸਕਦੇ ਹੋਣ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ, ਜਿਹੜੇ ਅਫਸਰ ਨੇ ਉਹ ਬਿਲਕੁਲ ਜਿਹੜੇ ਕਠਪੁਤਲੀ ਬਣੇ ਆ ਆਮ ਆਦਮੀ ਦੀ, ਉਹਨਾਂ ਨੂੰ ਵੀ ਚੇਤਾਵਨੀ ਆ ਵੀ ਤੁਸੀਂ ਇਹਨਾਂ ਦੀ ਮਦਦ ਕਰਨੀ ਬੰਦ ਕਰੋ ਜੇ ਇਹ ਤੁਹਾਡੇ ਤੋਂ ਮਦਦ ਲੈਂਦੇ ਵੀ ਨੇ।
ਸਰ, ਅੱਜ ਮੀਟਿੰਗ ਕੀਤੀ ਹੈ, ਕੀ ਕੀ ਸਮੱਸਿਆ ਦੱਸਿਆ, ਮੇਨ ਕੀ ਸਮੱਸਿਆ?
ਦੇਖੋ, ਬਹੁਤ ਵੱਡੀਆਂ ਗੱਲਾਂ ਨੇ ਉਹਦੇ ਵਿੱਚ। ਪੰਜਾਬ ਦੀ ਇੰਡਸਟਰੀ ਨੂੰ ਬੜੀਆਂ ਸਮੱਸਿਆਵਾਂ ਏ, ਲਾਅ ਐਂਡ ਆਰਡਰ ਦੀ ਅਲੱਗ ਸਮੱਸਿਆ ਹੈ, ਐਗਜ਼ੀਬਿਸ਼ਨ ਸੈਂਟਰ ਦੀ ਅਲੱਗ ਸਮੱਸਿਆ ਏ, ਅਲੱਗ ਜਿਹੜਾ ਏ ਉਹ ਜੀਐਸਟੀ ਦੀਆਂ ਸਮੱਸਿਆਵਾਂ ਏ, ਬੜਾ ਕੁਛ ਆ ਜਿਹੜਾ ਜਿਹੜਾ ਇੰਡਸਟਰੀ ਨੂੰ ਪੰਜਾਬ ਦੀ ਨੂੰ ਚਾਹੀਦਾ। ਉਹ ਸਾਰੀਆਂ ਗੱਲਾਂ ਕੱਲੇ ਕੱਲੇ ਬੰਦੇ ਨੇ ਫੀਡਬੈਕ ਲਿਖ ਕੇ ਦਿੱਤਾ ਏ ਤੇ ਉਹ ਅਸੀਂ ਉਹ ਫਾਈਨਾਂਸ ਮਿਨਿਸਟਰੀ ਤੱਕ ਪਹੁੰਚਾ ਕਰਾਂਗੇ, ਕਿਉਂਕਿ ਪੰਜਾਬ ਦੀ ਇੰਡਸਟਰੀ ਆ ਜਿਹੜੀ ਉਹ ਅਲੱਗ-ਅਲੱਗ ਇੰਡਸਟਰੀ ਆ ਤੇ ਐਮਐਸਐਮਈ ਦੀ ਆ, ਉਹ ਬੜੀਆਂ ਪ੍ਰੋਬਲਮਸ ਨੇ। ਪੰਤਾਲੀ ਦਿਨ ਦਾ ਇੱਕ ਬੜਾ ਵੱਡਾ ਇਸ਼ੂ ਆ ਜਿਹੜਾ ਉਹਨੂੰ ਹੱਲ ਕਰਨਾ ਏ, ਬਹੁਤ ਚੀਜ਼ਾਂ ਨੇ।
ਹਾਂਜੀ ਸੁਨੀਲ ਜੀ, ਕੀ ਅੱਜ
ਕੇਂਦਰੀ ਸਰਕਾਰ ਦਾ ਬਜਟ ਜੁਲਾਈ ਦੇ ਅੰਦਰ ਆ ਰਿਹਾ ਹੈ। ਮੋਦੀ ਜੀ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ ਔਰ ਵਪਾਰੀਆਂ ਨੂੰ, ਦੇਸ਼ ਨੂੰ, ਪੰਜਾਬ ਨੂੰ ਬਹੁਤ ਉਮੀਦ ਹੈ। ਅੱਜ ਮੋਦੀ ਜੀ ਦੇ ਕੈਬਨਿਟ ਮੰਤਰੀ ਬਿੱਟੂ ਜੀ, ਰਵਨੀਤ ਸਿੰਘ ਜੀ ਬਿੱਟੂ, ਅੱਜ ਵਪਾਰੀਆਂ ਨੇ ਪਾਰਕ ਪਲਾਜ਼ਾ ਹੋਟਲ ਦੇ ਅੰਦਰ ਸਮੂਹ ਵਪਾਰ ਦੀ ਐਸੋਸੀਏਸ਼ਨਾਂ ਦੇ ਪ੍ਰਤੀਨਿਧੀਆਂ ਨੇ ਉਹਨਾਂ ਨੂੰ ਬੁਲਾਇਆ। ਅਸੀਂ ਉਮੀਦ ਕਰਦੇ ਹਾਂ ਕਿ ਡੁੱਬਿਆ ਹੋਇਆ ਪੰਜਾਬ, ਇੱਕ ਲੱਖ ਇੰਡਸਟਰੀ ਜਿੱਥੋਂ ਨੱਠ ਚੁੱਕੀ ਹੈ, ਵਪਾਰ ਜਿੱਥੋਂ ਨੱਠ ਚੁੱਕਾ ਹੈ, ਜੀਐਸਟੀ ਜਿਹਦੀ ਡਾਊਨ ਹੋ ਚੁੱਕੀ ਹੈ, ਬਿਜਲੀ ਰੇਟ ਜਿਹਦੇ ਸਭ ਤੋਂ ਜ਼ਿਆਦਾ ਪੰਜਾਬ ਦੇ ਨੇ, ਅੱਜ ਪੰਜਾਬ 'ਚ ਇੰਡਸਟਰੀ ਭੱਜ ਰਹੀ ਹੈ, ਪੰਜਾਬ 'ਚ ਨਸ਼ਾ ਹੈ, ਪੰਜਾਬ 'ਚ ਬੇਰੋਜ਼ਗਾਰੀ ਹੈ, ਨੌ ਲੱਖ ਨੌਜਵਾਨ ਬਾਹਰ ਜਾ ਚੁੱਕਾ ਹੈ। ਅੱਜ ਪੰਜਾਬ ਨੂੰ ਬਚਾਉਣ ਦੇ ਲਈ ਇੱਕ ਉਮੀਦ ਹੈ ਰਵਨੀਤ ਸਿੰਘ ਬਿੱਟੂ ਮੋਦੀ ਜੀ ਦੇ ਕੈਬਨਿਟ ਮੰਤਰੀ ਨੂੰ, ਅੱਜ ਉਹਨਾਂ ਨੂੰ ਬੁਲਾਇਆ। ਉਮੀਦ ਕਰਦੇ ਹਾਂ ਪੰਜਾਬ ਦੀ ਇੱਕ ਲੱਖ ਇੰਡਸਟਰੀ ਵਾਪਸ ਆਊਗੀ, ਪੰਜਾਬ ਦਾ ਲੁਧਿਆਣਾ ਫਿਰ ਮਾਨਚੈਸਟਰ ਬਣੇਗਾ, ਪੰਜਾਬ ਦੀ ਜੀਐਸਟੀ ਵਧੇਗੀ, ਪੰਜਾਬ 'ਚ ਨਸ਼ਾ ਖਤਮ ਹੋਏਗਾ, ਪੰਜਾਬ ਦਾ ਲਾਅ ਐਂਡ ਆਰਡਰ ਠੀਕ ਹੋਏਗਾ। ਅੱਜ ਡੁੱਬੇ ਪੰਜਾਬ ਨੂੰ ਬਚਾਉਣ ਦੇ ਲਈ, ਅੱਜ ਵਪਾਰੀ ਆਪਣੀ ਬਾਂਹ ਪਕੜਾਉਣ ਦੇ ਲਈ ਬਿੱਟੂ ਜੀ ਨੂੰ ਵਪਾਰੀਆਂ ਦੀ ਇਸ ਵਪਾਰੀ ਮਿਲਣੀ 'ਚ ਬਣਾਇਆ ਔਰ ਅਸੀਂ ਉਮੀਦ ਕਰਾਂਗੇ ਕਿ ਬਿੱਟੂ ਜੀ ਵਪਾਰੀਆਂ ਦੀ ਬਾਂਹ ਫੜਨਗੇ, ਲੁਧਿਆਣਾ ਮਾਨਚੈਸਟਰ ਨੂੰ ਫੇਰ ਮਾਨਚੈਸਟਰ ਬਣਾਉਣਗੇ, ਪੰਜਾਬ ਨੂੰ ਫੇਰ ਵਧੀਆ ਕਰਨਗੇ। ਤੇ ਉਮੀਦਾਂ ਦੇ ਨਾਲ ਅਸੀਂ ਉਮੀਦ ਕਰਦੇ ਹਾਂ ਕਿ ਵਪਾਰੀਆਂ ਨੂੰ ਫਿਰ ਇੱਕ ਬਿਹਤਰ ਪੰਜਾਬ ਮਿਲੇਗਾ, ਵਧੀਆ ਪੰਜਾਬ ਮਿਲੇਗਾ।
ਸੁਨੀਲ ਜੀ, ਇੱਕ ਚੀਜ਼ ਹੋਰ ਦੱਸੋ ਕਿ ਕਿਸਾਨ ਅੰਦੋਲਨ ਚੱਲ ਰਿਹਾ ਹੈ, ਇੱਕ ਪਾਸੇ ਬਾਰਡਰ ਦੇ ਉੱਤੇ ਕਿਸਾਨ ਬੈਠੇ ਹੋਏ ਨੇ ਤੇ ਦੂਜੇ ਪਾਸੇ ਜਿਹੜੇ ਟੋਲ ਪਲਾਜ਼ਾ ਹੈਗੇ ਨੇ ਉਹ ਹੁਣ ਫ੍ਰੀ ਕਰ ਦਿੱਤੇ ਗਏ ਨੇ। ਕਿੰਨਾ ਕੁ ਨੁਕਸਾਨ ਝੇਲਣਾ ਪੈ ਰਿਹਾ ਇਸ ਚੀਜ਼ ਦੇ ਨਾਲ ਪੰਜਾਬ ਨੂੰ, ਪੰਜਾਬ ਦੀ ਇੰਡਸਟਰੀ ਨੂੰ?
ਮੈਂ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਪੰਜਾਬ ਬਹੁਤ ਰੁਲ ਚੁੱਕਾ ਹੈ, ਪੰਜਾਬ ਬਹੁਤ ਬਰਬਾਦ ਹੋ ਚੁੱਕਾ ਹੈ, ਪੰਜਾਬ ਨੇ ਬਹੁਤ ਨੁਕਸਾਨ ਝੇਲਿਆ ਹੈ। ਕਿਸਾਨ ਔਰ ਵਪਾਰੀ ਪੰਜਾਬ ਦੀ ਰੀੜ੍ਹ ਦੀ ਹੱਡੀ ਨੇ। ਤੁਹਾਡੀ ਮੰਗ ਸਰਕਾਰ ਨਾਲ ਹੈ, ਵਪਾਰ ਨੂੰ ਤੰਗ ਕਰਨ ਨਾਲ ਨਹੀਂ ਹੈ। ਕਿਸਾਨਾਂ ਨੂੰ ਹਰ ਸੁਵਿਧਾ ਸਰਕਾਰ ਦਿੰਦੀ ਹੈ, ਸਰਕਾਰ ਗੱਲ ਕਰਦੀ ਹੈ। ਅੱਜ ਜੇ ਕਿਸਾਨ ਔਰ ਵਪਾਰੀ ਇਕੱਠੇ ਹੋਣਗੇ, ਆਓ ਟੇਬਲ ਤੇ ਬੈਠ ਕੇ ਸਰਕਾਰ ਨਾਲ ਗੱਲ ਕਰੀਏ। ਧਰਨੇ, ਪ੍ਰਦਰਸ਼ਨ, ਮੁਜ਼ਾਹਰੇ ਔਰ ਰੇਲਾਂ ਰੋਕਣ ਦੇ ਨਾਲ ਪੰਜਾਬ ਦੇ ਵਪਾਰੀ ਨਹੀਂ ਆਏਗਾ, ਪੰਜਾਬ ਬਰਬਾਦ ਹੋ ਜਾਏਗਾ। ਆਓ ਪੰਜਾਬ ਨੂੰ ਬਚਾਉਣ ਦੇ ਲਈ ਕਿਸਾਨ ਭਰਾਵੋ ਇਕੱਠੇ ਹੋ ਕੇ ਸਰਕਾਰ ਕੋਲ ਅਸੀਂ ਵੀ ਤੁਹਾਡੇ ਨਾਲ ਚੱਲਾਂਗੇ, ਪਰ ਧਰਨੇ ਮੁਜ਼ਾਹਰੇ ਕੋਈ ਹੱਲ ਨਹੀਂ ਹੈ, ਟੇਬਲ ਟਾਕ ਹੱਲ ਹੈ। ਹੁਣ ਬਿੱਟੂ ਜੀ ਆਏ ਨੇ, ਤੁਹਾਡੀ ਗੱਲ ਕਰਾਉਣਗੇ ਔਰ ਇੱਕ ਉਮੀਦ ਇੱਕ ਬੰਨੀ ਹੋਈ ਹੈ ਵਧੀਆ ਪੰਜਾਬ ਬਣਾਉਣ ਲਈ। ਆਓ ਰਲ ਮਿਲ ਕੇ ਚੱਲੀਏ, ਪੰਜਾਬ ਨੂੰ ਵਧੀਆ ਪੰਜਾਬ ਬਣਾਈਏ।